ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਵਿਸ਼ਾ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਅੱਜ ਦੇ ਟਾਈਮ ਵਿੱਚ ਹਰ ਕੋਈ ਬੰਦਾ ਜਲਦੀ ਪੈਸਾ ਕਮਾਉਣਾ ਚਾਹੁੰਦਾ ਆ, ਅਮੀਰ ਬਣਨਾ ਚਾਹੁੰਦਾ ਹੈ, ਹਨਾ? ਪਰ ਪਹਿਲਾਂ ਮੈਂ ਸਿੱਧੇ ਅੱਜ ਦੱਸਾਂਗੇ ਟਿਪਸ ਵੀ ਜਲਦੀ ਅਮੀਰ ਕਿੱਦਾਂ ਬਣਿਆ ਜਾ ਸਕਦਾ, ਜਲਦੀ ਪੈਸਾ ਕਿੱਦਾਂ ਕਮਾਇਆ ਜਾ ਸਕਦਾ। ਬਟ ਉਹ ਤੋਂ ਪਹਿਲਾਂ ਇੱਕ ਗੱਲ ਕਲੀਅਰ ਕਰਨੀ ਚਾਹੂੰਗਾ ਵੀ ਪੈਸਾ ਕਮਾਉਣਾ ਸੌਖਾ ਨਹੀਂ ਹੈਗਾ, ਠੀਕ ਹੈ ਜੀ। ਚਾਰ ਪੰਜ ਗੱਲਾਂ ਦੱਸੂੰਗਾ, ਜੇ ਤੁਸੀਂ ਅਪਲਾਈ ਕਰ ਲਓਗੇ ਆਪਣੀ ਲਾਈਫ ਦੇ ਵਿੱਚ ਇਹਨਾਂ ਗੱਲਾਂ ਨੂੰ, ਇਹਨਾਂ ਚੀਜ਼ਾਂ ਨੂੰ, ਤਾਂ ਤੁਸੀਂ ਬਹੁਤ ਕਾਮਯਾਬ ਇਨਸਾਨ ਬਣ ਸਕਦੇ ਹੋ, ਬਹੁਤ ਜਲਦੀ ਸਕਸੈਸ ਹੋ ਸਕਦੇ ਹੋ, ਠੀਕ ਹੈ ਜੀ। ਨੰਬਰ ਪਹਿਲੇ ਤਾਂ ਇੱਕ ਇਹ ਗੱਲ ਕਲੀਅਰ ਕਰੂੰਗਾ ਕਿ ਇੱਕਦਮ ਅਮੀਰ ਬਣਨ ਬਾਰੇ ਨਾ ਸੋਚੋ ਵੀ ਮੈਂ ਰਾਤੋਂ ਰਾਤ ਅਮੀਰ ਬਣ ਜਾਵਾਂ, ਇੱਦਾਂ ਕਦੇ ਵੀ ਨਹੀਂ ਹੁੰਦਾ ਹੈਗਾ। ਹਾਂ, ਲਾਟਰੀ ਲੂਟਰੀ ਲੱਗ ਜੇ, ਜੇ ਤੁਸੀਂ ਲਾਟਰੀ ਪਾਉਂਦੇ ਹੋ ਫਿਰ ਭਾਵੇਂ ਕੋਈ ਚਾਂਸ ਲੱਗ ਜੇ, ਉਹ ਵੀ by luck, by chance, but ਇੱਦਾਂ ਹੁੰਦਾ ਨਹੀਂ ਹੈਗਾ। ਕਦੇ ਵੀ ਜਲਦੀ ਅਮੀਰ ਬਣਨ ਬਾਰੇ ਕਦੇ ਨਾ ਸੋਚੋ, ਠੀਕ ਹੈ ਜੀ। ਨੰਬਰ 2 ਤੇ ਆਪਾਂ ਗੱਲ ਕਰਾਂਗੇ ਜੀ, ਕੋਈ ਵੀ ਕੰਮ ਸਟਾਰਟ ਕਰਨਾ ਜ਼ੀਰੋ ਤੋਂ ਸ਼ੁਰੂ ਕਰੋ। ਇਹ ਨਾ ਸੋਚੋ ਵੀ ਮੈਂ ਵੱਡੀ ਛਾਲ ਮਾਰਨੀ ਆ। ਪੌੜੀਆਂ ਤੇ ਵੀ ਚੜ੍ਹਨਾ ਹੁੰਦਾ ਤਾਂ ਪਹਿਲਾਂ ਸਾਨੂੰ ਪਹਿਲੇ ਸਟੈਪ ਤੇ ਪੈਰ ਧਰਨਾ ਪੈਂਦਾ, ਤਾਂ ਅਸੀਂ ਉੱਪਰ ਸਿਖਰ ਤੱਕ ਚੜ੍ਹਦੇ ਹਾਂ। 5, 10, 15, 20 ਸਟੈਪ ਚੜ੍ਹ ਕੇ ਫੇਰ ਸਿਖਰ ਤੇ ਪਹੁੰਚਦੇ ਹਾਂ, ਠੀਕ ਹੈ ਜੀ। ਪਹਿਲਾਂ ਹੀ ਛਾਲ ਮਾਰ ਕੇ ਬੰਦਾ ਉੱਪਰ ਨਹੀਂ ਜਾਂਦਾ, ਠੀਕ ਹੈ ਜੀ। ਇਹ ਸੀਗੀ। ਨੰਬਰ 3 ਤੇ ਆਪਾਂ ਗੱਲ ਕਰਾਂਗੇ, ਜਿਹੜੇ ਕੰਮ 'ਚ ਤੁਹਾਡੀ ਦਿਲਚਸਪੀ ਆ, ਹਨਾ, ਇੰਟਰਸਟ ਆ ਕੰਮ ਕਰਨ 'ਚ, ਜਿਹੜੇ ਕੰਮ 'ਚ ਮਜ਼ਾ ਆਉਂਦਾ, ਤੁਸੀਂ ਉਹ ਕੰਮ ਦੇ ਵਿੱਚ ਐਕਸਪਰਟ ਹੋਵੋ, ਉਹ ਤੁਹਾਨੂੰ ਕਾਮਯਾਬੀ ਵੱਲ ਲੈ ਕੇ ਜਾਊਗਾ, ਠੀਕ ਹੈ ਜੀ। ਚੌਥੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਰਿਜ਼ਲਟ ਦੇ ਪਿੱਛੇ ਨਾ ਭੱਜੋ। ਜੇ ਤੁਸੀਂ ਕਹਿੰਦੇ ਵੀ ਮੈਨੂੰ ਜਲਦੀ ਇਸ ਚੀਜ਼ ਦਾ ਰਿਜ਼ਲਟ ਮਿਲੇ, ਇੱਦਾਂ ਨਹੀਂ ਹੁੰਦਾ। ਜੇ ਫੇਲੀਅਰ ਵੀ ਮਿਲਦੀ ਹੈ ਨਾ ਕਿਸੇ ਚੀਜ਼ ਕਰਨ ਵਿੱਚ, ਕੋਈ ਗੱਲ ਨਹੀਂ, ਫੇਲੀਅਰ ਦਾ ਸਾਹਮਣਾ ਕਰੋ, ਰਿਜ਼ਲਟ ਦੀ ਜ਼ਿਆਦਾ ਟੈਨਸ਼ਨ ਨਾ ਲਿਆ ਕਰੋ। ਹੌਲੀ ਹੌਲੀ ਬੰਦਾ ਉਸ ਚੀਜ਼ 'ਚ ਪਰਪੱਕ ਹੋ ਜਾਂਦਾ, ਠੀਕ ਹੈ ਜੀ। ਨੰਬਰ 5 ਤੇ ਆਪਾਂ ਗੱਲ ਕਰਾਂਗੇ ਜੀ, ਨੈਟਵਰਕ ਬਣਾਓ। ਜਿਹੜੀ ਫੀਲਡ ਵਿੱਚ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੁਹਾਡਾ ਉਸ ਫੀਲਡ ਵਿੱਚ ਅੱਗੇ ਜਾ ਕੇ ਨੈਟਵਰਕ ਹੋਣਾ ਬਹੁਤ ਜ਼ਰੂਰੀ ਹੈ। ਨੈਟਵਰਕ ਹੋਊਗਾ ਤਾਂ ਹੀ ਤੁਹਾਨੂੰ ਅੱਗੇ ਕੰਮ ਦੇ ਵਿੱਚ ਸਕਸੈਸ ਮਿਲੂਗੀ, ਠੀਕ ਹੈ ਜੀ। ਤੇ ਨੰਬਰ 6 ਤੇ ਲਾਸਟ ਦੀ ਗੱਲ ਕਰਾਂਗੇ, ਜਿਹੜੇ ਕੰਮ 'ਚ ਤੁਸੀਂ ਐਕਸਪਰਟ ਹੋ ਜਾਂਦੇ ਹੋ, ਫਿਰ ਕਦੇ ਵੀ ਉਸ ਕੰਮ ਨੂੰ ਫ੍ਰੀ 'ਚ ਨਾ ਕਰਿਓ, ਕਿਉਂਕਿ ਤੁਸੀਂ ਬੜੀ ਮਿਹਨਤ ਨਾਲ ਬੜਾ ਸਮਾਂ ਲਗਾ ਕੇ ਆਪਣੀ ਉਸ ਚੀਜ਼ ਦੇ ਵਿੱਚ ਸਕਸੈਸਫੁਲ ਹੋਏ ਹੋ, ਉਸ ਚੀਜ਼ ਦੀ ਪਰਫੈਕਟ ਜੋ ਹੁੰਦੀ ਆ ਨਾ, ਉਹ ਹਾਸਲ ਕੀਤੀ ਹੈ। ਇਸ ਲਈ ਕਦੇ ਵੀ ਉਸ ਕੰਮ ਨੂੰ ਫ੍ਰੀ 'ਚ ਨਾ ਕਰੋ। ਸੋ ਦੋਸਤੋ, ਇਹ ਗੱਲਾਂ ਜੇ ਆਪਣੀ ਲਾਈਫ 'ਚ ਅਪਲਾਈ ਕਰ ਲਓਗੇ ਤਾਂ ਤੁਹਾਡੀ ਲਾਈਫ ਦੇਖਿਓ ਕਿੱਦਾਂ ਗਰੋਥ ਕਰਦੀ ਹੈ, ਸਕਸੈਸ ਕਰਦੀ ਹੈ ਤੇ ਨਾਲੇ ਤੁਸੀਂ ਕਿੰਨੀ ਜਲਦੀ ਰਿਚ ਹੁੰਦੇ ਹੋ। Thank you very much. Sat Sri ਅਕਾਲ ਜੀ।